ਸਤਿ ਸ਼੍ਰੀ ਅਕਾਲ, ਮੈਂ ਰਚਨਾ ਸ਼ਰਮਾ, ਚੜ੍ਹਦੀ ਕਲਾ ਟਾਈਮ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬੀ ਖਬਰਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੀਆਂ ਮੁੱਖ ਸੁਰਖੀਆਂ ਤੇ। ਸਾਬਕਾ ਕੇਂਦਰੀ ਵਿਦੇਸ਼ ਮੰਤਰੀ ਨਟਵਰ ਸਿੰਘ ਦਾ ਦੇਹਾਂਤ, ਪਚਾਨਵੇਂ ਸਾਲ ਦੀ ਉਮਰ 'ਚ ਗੁਰੂਗ੍ਰਾਮ 'ਚ ਲਏ ਅਖੀਰੀ ਸਾਹ। ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਨਟਵਰ ਸਿੰਘ। ਪੀਐਮ ਮੋਦੀ ਨੇ ਨਟਵਰ ਸਿੰਘ ਦੇ ਦੇਹਾਂਤ ਤੇ ਦੁੱਖ ਕੀਤਾ ਜ਼ਾਹਰ। ਜੰਮੂ ਕਸ਼ਮੀਰ ਦੇ ਅਨੰਤਨਾਗ 'ਚ ਵੱਡਾ ਅੱਤਵਾਦੀ ਹਮਲਾ, ਮੁੱਠਭੇੜ 'ਚ ਫੌਜ ਦੇ ਦੋ ਜਵਾਨ ਸ਼ਹੀਦ, ਤਿੰਨ ਹੋਏ ਜ਼ਖਮੀ। ਗੋਲੀ ਲੱਗਣ ਨਾਲ ਇੱਕ ਨਾਗਰਿਕ ਦੀ ਵੀ ਹੋਈ ਮੌਤ। ਫੌਜ ਨੇ ਪੂਰੇ ਇਲਾਕੇ ਨੂੰ ਪਾਇਆ ਘੇਰਾ, ਸਰਚ ਆਪਰੇਸ਼ਨ ਜਾਰੀ। All India Sikh Student Federation ਦੇ ਸਰਪ੍ਰਸਤ ਦਾ ਦੇਹਾਂਤ, ਪਰਮਜੀਤ ਸਿੰਘ ਖਾਲਸਾ ਦੀ ਦਿਲ ਦਾ ਦੌਰਾ ਪੈਣ ਨਾਲ ਹੋਈ ਮੌਤ। ਭਾਈ ਖਾਲਸਾ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਸਨ ਬਿਮਾਰ। ਤੇ ਹੁਣ ਖਬਰਾਂ ਵਿਸਤਾਰ ਨਾਲ। ਸਾਬਕਾ ਵਿਦੇਸ਼ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਕੁੰਵਰ ਨਟਵਰ ਸਿੰਘ ਦਾ ਦੇਹਾਂਤ ਹੋ ਗਿਆ। ਨਟਵਰ ਸਿੰਘ ਨੇ ਪਚਾਨਵੇਂ ਸਾਲ ਦੀ ਉਮਰ ਵਿੱਚ ਅਖੀਰੀ ਸਾਹ ਲਏ। ਉਹ ਲੰਮੇ ਸਮੇਂ ਤੋਂ ਬਿਮਾਰ ਸਨ। ਨਟਵਰ ਸਿੰਘ ਦਾ ਗੁਰੂਗ੍ਰਾਮ ਦੇ ਮੇਦਾਂਤਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ। ਦੱਸਦੇ ਕਿ ਕੁੰਵਰ ਨਟਵਰ ਸਿੰਘ ਦਾ ਜਨਮ ਸੋਲਾਂ ਮਈ ਉੱਨੀ ਸੌ ਉਨੱਤੀ ਨੂੰ ਰਾਜਸਥਾਨ ਦੇ ਭਰਤਪੁਰ ਜ਼ਿਲ੍ਹੇ ਵਿੱਚ ਹੋਇਆ ਸੀ। ਉਹ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਪੰਜ ਦਰਮਿਆਨ ਯੂਪੀਏ ਸਰਕਾਰ ਵਿੱਚ ਵਿਦੇਸ਼ ਮੰਤਰੀ ਵੀ ਰਹੇ। ਨਟਵਰ ਸਿੰਘ ਇੱਕ ਭਾਰਤੀ ਡਿਪਲੋਮੈਟ ਅਤੇ ਸਿਆਸਤਦਾਨ ਸਨ। ਨਟਵਰ ਸਿੰਘ ਨੂੰ ਆਜ਼ਾਦੀ ਤੋਂ ਬਾਅਦ ਉੱਨੀ ਸੌ ਤਰਵੰਜਾ ਵਿੱਚ ਭਾਰਤੀ ਵਿਦੇਸ਼ ਸੇਵਾ ਲਈ ਵੀ ਚੁਣਿਆ ਗਿਆ ਸੀ। ਉੱਨੀ ਸੌ ਚੁਰਾਸੀ ਵਿੱਚ ਉਹਨਾਂ ਨੇ ਕਾਂਗਰਸ ਤੋਂ ਚੋਣ ਲੜਨ ਲਈ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਨਟਵਰ ਸਿੰਘ ਦਾ ਸਫ਼ਰ ਉਤਾਰ ਚੜ੍ਹਾਅ ਵਾਲਾ ਰਿਹਾ ਤੇ ਨਟਵਰ ਸਿੰਘ ਦੇ ਦੇਹਾਂਤ ਤੇ ਪੀਐਮ ਮੋਦੀ ਸਣੇ ਤਮਾਮ ਨੇਤਾਵਾਂ ਨੇ ਦੁੱਖ ਜ਼ਾਹਰ ਕੀਤਾ ਹੈ। ਉਹਨਾਂ ਟਵੀਟ ਕਰਕੇ ਕਿਹਾ ਕਿ ਸ਼੍ਰੀ ਨਟਵਰ ਸਿੰਘ ਜੀ ਦੇ ਦੇਹਾਂਤ ਨਾਲ ਦੁਖੀ ਹਾਂ। ਉਹਨਾਂ ਨੇ ਕੂਟਨੀਤੀ ਅਤੇ ਵਿਦੇਸ਼ ਨੀਤੀ ਦੀ ਦੁਨੀਆ ਵਿੱਚ ਭਰਪੂਰ ਯੋਗਦਾਨ ਪਾਇਆ ਤੇ ਉਹ ਆਪਣੀ ਬੁੱਧੀ ਦੇ ਨਾਲ-ਨਾਲ ਸ਼ਾਨਦਾਰ ਲੇਖਣੀ ਲਈ ਵੀ ਜਾਣੇ ਜਾਂਦੇ ਨੇ। ਦਸ ਦੁੱਖ ਦੀ ਇਸ ਘੜੀ ਵਿੱਚ ਮੇਰੇ ਵਿਚਾਰ ਉਹਨਾਂ ਦੇ ਪਰਿਵਾਰ ਅਤੇ ਪ੍ਰਸ਼ੰਸਕਾਂ ਦੇ ਨਾਲ ਨੇ। ਜੰਮੂ ਕਸ਼ਮੀਰ ਦੇ ਅਨੰਤਨਾਗ ਜ਼ਿਲ੍ਹੇ ਵਿੱਚ ਅੱਤਵਾਦੀਆਂ ਅਤੇ ਸੁਰੱਖਿਆ ਬਲਾਂ ਵਿਚਾਲੇ ਹੋਈ ਭਿਆਨਕ ਗੋਲੀਬਾਰੀ ਦੌਰਾਨ ਦੋ ਫੌਜੀ ਅਤੇ ਇੱਕ ਨਾਗਰਿਕ ਦੀ ਮੌਤ ਹੋ ਗਈ। ਕੋਕਰਨਾਗ ਜੰਗਲੀ ਖੇਤਰ ਵਿੱਚ ਗੋਲੀਬਾਰੀ ਵਿੱਚ ਤਿੰਨ ਹੋਰ ਜਵਾਨ ਵੀ ਜ਼ਖਮੀ ਹੋ ਗਏ। ਮੁਕਾਬਲੇ ਵਿੱਚ ਹੌਲਦਾਰ ਦੀਪਕ ਕੁਮਾਰ ਯਾਦਵ ਅਤੇ ਲੌਂਸ ਨਾਇਕ ਪ੍ਰਵੀਨ ਸ਼ਰਮਾ ਨੇ ਡਿਊਟੀ ਦੌਰਾਨ ਆਪਣੀ ਜਾਨ ਕੁਰਬਾਨ ਕਰ ਦਿੱਤੀ। ਦੂਜੇ ਪਾਸੇ ਹੋਈ ਗੋਲੀਬਾਰੀ ਵਿੱਚ ਜ਼ਖਮੀ ਹੋਏ ਇੱਕ ਨਾਗਰਿਕ ਦੀ ਹਸਪਤਾਲ ਵਿੱਚ ਮੌਤ ਹੋ ਗਈ। ਭਾਰਤੀ ਸੈਨਾ ਦੇ ਇੱਕ ਅਧਿਕਾਰਕ ਬਿਆਨ ਵਿੱਚ ਕਿਹਾ ਕਿ ਫੌਜ ਮੁਖੀ ਜਨਰਲ ਉਪੇਂਦਰ ਦਿਵੇਦੀ ਅਤੇ ਭਾਰਤੀ ਸੈਨਾ ਦੇ ਸਾਰੇ ਰੈਂਕ ਦੋਵਾਂ ਬਹਾਦਰਾਂ ਦੇ ਸਰਵੋੱਚ ਬਲੀਦਾਨ ਨੂੰ ਸਲਾਮ ਕਰਦੇ ਨੇ। ਭਾਰਤੀ ਸੈਨਾ ਇਸ ਦੁੱਖ ਦੀ ਘੜੀ ਵਿੱਚ ਦੁਖੀ ਪਰਿਵਾਰਾਂ ਪ੍ਰਤੀ ਆਪਣੀ ਡੂੰਘੀ ਸੰਵੇਦਨਾ ਅਤੇ ਹਮਦਰਦੀ ਪ੍ਰਗਟ ਕਰਦੀ ਹੈ। ਭਾਰਤੀ ਸੈਨਾ ਨੇ ਇੱਕ ਅਧਿਕਾਰਕ ਬਿਆਨ ਵਿੱਚ ਕਿਹਾ ਕਿ ਮਜ਼ਬੂਤੀ ਨਾਲ ਇਕੱਠੇ ਖੜੇ ਹਾਂ। ਫਿਲਹਾਲ ਇਲਾਕੇ ਵਿੱਚ ਸੈਨਾ ਵੱਲੋਂ ਸਰਚ ਅਭਿਆਨ ਜਾਰੀ ਹੈ।
ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ All India Sikh Student Federation ਦੇ ਸਰਪ੍ਰਸਤ ਪਰਮਜੀਤ ਸਿੰਘ ਖਾਲਸਾ ਦਾ ਦੇਹਾਂਤ ਹੋ ਗਿਆ। ਪਰਮਜੀਤ ਸਿੰਘ ਖਾਲਸਾ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ, ਜੋ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਇਸ ਮੌਕੇ ਅਫਸੋਸ ਪ੍ਰਗਟ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ All India Sikh Student Federation ਦੇ ਸੀਨੀਅਰ ਆਗੂ ਅਤੇ ਧਰਮਯੁੱਧ ਮੋਰਚੇ ਦੌਰਾਨ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਸੰਗਤ ਮੰਨਣ ਵਾਲੀ ਪੰਥ ਪ੍ਰਸਤ ਸ਼ਖਸੀਅਤ ਭਾਈ ਪਰਮਜੀਤ ਸਿੰਘ ਖਾਲਸਾ ਦੇ ਅਕਾਲ ਚਲਾਣੇ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਕਿਹਾ ਕਿ ਭਾਈ ਪਰਮਜੀਤ ਸਿੰਘ ਖਾਲਸਾ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਅਤੇ ਏਕਤਾ ਦੇ ਹਾਮੀ ਰਹੇ ਹਨ। ਉਹਨਾਂ ਵਰਗੀ ਪੰਥ ਪ੍ਰਸਤ ਸ਼ਖਸੀਅਤ ਦਾ ਅਚਾਨਕ ਸਰੀਰਕ ਵਿਛੋੜਾ ਨਾ ਸਿਰਫ ਪਰਿਵਾਰ ਸਗੋਂ ਪੰਥ ਲਈ ਵੱਡਾ ਘਾਟਾ ਹੈ। ਉਹਨਾਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕੀਤੀ ਅਤੇ ਭਾਈ ਭਾਈ ਗੁਰਦਾਸ ਨਾਲ ਉੱਥੇ ਭਾਈ ਖਾਲਸਾ ਦੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਦੀ ਅਪੀਲ ਕੀਤੀ। ਕਰਨਾਟਕ ਰਾਜ ਕੁਦਰਤੀ ਆਫਤ ਨਿਗਰਾਨੀ ਕੇਂਦਰ ਮੁਤਾਬਿਕ ਕਰਨਾਟਕ ਦੇ ਬੀਦਰ ਵਿੱਚ ਦੋ ਦਸ਼ਮਲਵ ਛੇ ਦੀ ਤੀਬਰਤਾ ਵਾਲਾ ਭੂਚਾਲ ਆਇਆ। ਭੂਚਾਲ ਦਾ ਕੇਂਦਰ ਬਿੰਦਰ ਜ਼ਿਲ੍ਹੇ ਦੇ ਹੁਮਨਾਬਾਦ ਤਾਲੁਕ ਵਿੱਚ ਸੀਤਲਾਗੇਰਾ ਜੀਪੀ ਤੋਂ ਤਿੰਨ ਦਸ਼ਮਲਵ ਪੰਜ ਕਿਲੋਮੀਟਰ ਦੱਖਣ ਪੱਛਮ ਵਿੱਚ ਸਥਿਤ ਸੀ। ਭੂਚਾਲ ਦੇ ਕੇਂਦਰ ਤੋਂ ਭੂਚਾਲ ਦੀ ਤੀਬਰਤਾ ਨੂੰ ਨਕਸ਼ੇ ਅਨੁਸਾਰ ਵੇਖਿਆ ਗਿਆ ਤਾਂ ਤੀਬਰਤਾ ਘੱਟ ਸੀ, ਇਸ ਕਾਰਨ ਜਾਨੀ ਤੇ ਮਾਲੀ ਨੁਕਸਾਨ ਤੋਂ ਕਾਫੀ ਬਚਾਅ ਹੋ ਗਿਆ। ਕਰਨਾਟਕ ਰਾਜ ਕੁਦਰਤੀ ਆਫਤ ਨਿਗਰਾਨੀ ਕੇਂਦਰ ਨੇ ਦੱਸਿਆ ਕਿ ਭੂਚਾਲ ਦਾ ਕੇਂਦਰ ਸਿਮਸਿਕ ਜ਼ੋਨ ਵਿੱਚ ਪੈਂਦਾ ਹੈ ਤੇ ਜਿੱਥੇ ਭੂਚਾਲ ਕਾਰਨ ਨੁਕਸਾਨ ਦੀ ਸੰਭਾਵਨਾ ਬਹੁਤ ਘੱਟ ਹੈ। ਨਾਲ ਹੀ ਟੈਕਟੋਨਿਕ ਨਕਸ਼ੇ ਦੇ ਅਨੁਸਾਰ ਭੂਚਾਲ ਦਾ ਕੇਂਦਰ ਕਿਸੇ ਵੀ ਢਾਂਚਾਗਤ ਰੁਕਾਵਟਾਂ ਤੋਂ ਖਾਲੀ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਵੇਖਿਆ ਗਿਆ ਕਿ ਭੂਚਾਲ ਦੀ ਤੀਬਰਤਾ ਘੱਟ ਹੈ ਤੇ ਉਹ ਜ਼ਿਆਦਾ ਵਿਨਾਸ਼ਕਾਰੀ ਨਹੀਂ ਹੈ। ਪੰਜਾਬ ਭਵਨ ਸਰੀ ਕੈਨੇਡਾ ਦੇ ਸੰਸਥਾਪਕ ਸ਼੍ਰੀ ਸੁੱਖੀ ਬਾਠ ਵੱਲੋਂ ਬੱਚਿਆਂ ਵਿੱਚ ਸਾਹਿਤ ਪ੍ਰਤੀ ਰੁਚੀ ਪੈਦਾ ਕਰਨ ਲਈ ਸ਼ੁਰੂ ਕੀਤੇ ਗਏ ਪ੍ਰੋਜੈਕਟ ਨਵੀਆਂ ਕਲਮਾਂ ਨਵੀਂ ਉਡਾਨ ਅਧੀਨ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਚੱਲ ਰਹੇ ਪੁਸਤਕ ਲੋਕ ਅਰਪਣ ਸਮਾਗਮ ਦੀ ਲੜੀ ਅਧੀਨ ਮਿਤੀ ਚੌਦਾਂ ਅਗਸਤ ਦੋ ਹਜ਼ਾਰ ਚੌਵੀ ਨੂੰ Baring Union Christian College Batala, ਜ਼ਿਲ੍ਹਾ ਗੁਰਦਾਸਪੁਰ ਵਿਖੇ ਸਮਾਗਮ ਰੱਖਿਆ ਗਿਆ ਹੈ। ਇਸ ਦੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਗੁਰਦਾਸਪੁਰ ਤੋਂ ਟੀਮ ਇੰਚਾਰਜ ਡਾਕਟਰ ਸਤਿੰਦਰ ਕੌਰ ਕਾਲੋਂ ਨੇ ਦੱਸਿਆ ਕਿ ਇਹ ਗੁਰਦਾਸਪੁਰ ਜ਼ਿਲ੍ਹੇ ਦੇ ਬਾਲ ਲੇਖਕਾਂ ਦੀ ਦੂਸਰੀ ਕਿਤਾਬ ਹੈ। ਇਸ ਦੇ ਸੰਪਾਦਕ ਰਣਜੀਤ ਕੌਰ ਬਾਜਵਾ ਨੇ ਤੇ ਉਹਨਾਂ ਨੇ ਬਹੁਤ ਥੋੜੇ ਸਮੇਂ ਵਿੱਚ ਵਿਦਿਆਰਥੀਆਂ ਦੀਆਂ ਕਵਿਤਾਵਾਂ ਇਕੱਠੀਆਂ ਕਰ ਲਈਆਂ। ਇਸ ਕਿਤਾਬ ਵਿੱਚ ਸੌ ਤੋਂ ਵੱਧ ਵੱਖ-ਵੱਖ ਸਕੂਲਾਂ ਦੇ ਬੱਚਿਆਂ ਦੀਆਂ ਕਵਿਤਾਵਾਂ ਹਨ। ਇਸ ਕਿਤਾਬ ਦਾ ਲੋਕ ਅਰਪਣ ਸਮਾਗਮ ਚੌਦਾਂ ਅਗਸਤ ਨੂੰ Baring Union Christian College Batala ਵਿਖੇ ਹੋ ਰਿਹਾ ਹੈ। ਸਮਾਗਮ ਦੌਰਾਨ ਇਸ ਕਿਤਾਬ ਵਿਚਲੇ ਬਾਲ ਸਾਹਿਤਕਾਰਾਂ ਅਤੇ ਉਹਨਾਂ ਦੇ ਗਾਈਡ ਅਧਿਆਪਕਾਂ ਨੂੰ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਸਮਾਗਮ ਵਿੱਚ ਬੱਚਿਆਂ ਨੂੰ ਅਸ਼ੀਰਵਾਦ ਦੇਣ ਲਈ ਸ਼੍ਰੀ ਸੁੱਖੀ ਬਾਠ ਮੁੱਖ ਮਹਿਮਾਨ ਵਜੋਂ ਪਹੁੰਚ ਰਹੇ ਨੇ। ਇਸ ਸਮਾਗਮ ਵਿੱਚ ਕਈ ਵੱਡੀਆਂ ਸ਼ਖਸੀਅਤਾਂ ਸ਼ਿਰਕਤ ਕਰਨਗੀਆਂ।
ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਵਿੱਚ ਕਾਂਸੀ ਦਾ ਤਗਮਾ ਜਿੱਤਣ ਤੋਂ ਬਾਅਦ ਭਾਰਤੀ ਪੁਰਸ਼ ਹਾਕੀ ਟੀਮ ਅੰਮ੍ਰਿਤਸਰ ਪਹੁੰਚੀ ਅਤੇ ਭਾਰਤੀ ਟੀਮ ਦੇ ਖਿਡਾਰੀ ਆਉਂਦਿਆਂ ਹੀ ਸਿੱਧੇ ਹਰਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ, ਜਿੱਥੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਤੋਂ ਬਾਅਦ ਭਾਰਤੀ ਹਾਕੀ ਟੀਮ ਨੇ ਨੈਸ਼ਨਲ ਸਟੇਡੀਅਮ ਦਾ ਦੌਰਾ ਕੀਤਾ ਤੇ ਹਾਕੀ ਦੇ ਜਾਦੂਗਰ ਮੇਜਰ ਧਿਆਨ ਚੰਦ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਸ ਤੋਂ ਪਹਿਲਾਂ ਅੰਮ੍ਰਿਤਸਰ ਹਵਾਈ ਅੱਡੇ ਤੇ ਭਾਰਤੀ ਖਿਡਾਰੀਆਂ ਦਾ ਢੋਲ ਧਮਾਕੇ ਦੇ ਨਾਲ ਸ਼ਾਨਦਾਰ ਸਵਾਗਤ ਕੀਤਾ ਗਿਆ। ਭਾਰਤੀ ਖਿਡਾਰੀਆਂ ਦਾ ਇੰਤਜ਼ਾਰ ਕਰਨ ਲਈ ਸਵੇਰ ਤੋਂ ਹੀ ਪ੍ਰਸ਼ੰਸਕ ਹਵਾਈ ਅੱਡੇ ਦੇ ਬਾਹਰ ਇਕੱਠੇ ਹੋ ਗਏ ਸਨ। ਇਸ ਤੋਂ ਇਲਾਵਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਹਰਭਜਨ ਸਿੰਘ ਈਟੀਓ ਦੀ ਵੀ ਟੀਮ ਵੀ ਸਵਾਗਤ ਕਰਨ ਲਈ ਪਹੁੰਚੇ। ਇਸ ਭਾਰਤੀ ਹਾਕੀ ਟੀਮ ਵਿੱਚ ਪੰਜਾਬ ਦੇ ਦਸ ਖਿਡਾਰੀ ਹਨ, ਜਿਨ੍ਹਾਂ ਦੇ ਮਾਪੇ ਵੀ ਉਹਨਾਂ ਨੂੰ ਰਿਸੀਵ ਕਰਨ ਲਈ ਏਅਰਪੋਰਟ ਪਹੁੰਚੇ। ਇਸ ਪਲ ਵਿੱਚ ਉਹ ਭਾਵੁਕ ਨਜ਼ਰ ਆਏ। ਹਾਕੀ ਟੀਮ ਦਾ ਫੁੱਲਾਂ ਨਾਲ ਸਵਾਗਤ ਕੀਤਾ ਗਿਆ। ਪੰਜਾਬ ਦੇ ਮੰਤਰੀ ਕੁਲਦੀਪ ਧਾਲੀਵਾਲ ਹਾਕੀ ਖਿਡਾਰੀਆਂ ਨਾਲ, ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਹਰਭਜਨ ਸਿੰਘ ਈਟੀਓ ਖਿਡਾਰੀਆਂ ਨਾਲ ਮੌਜੂਦ ਰਹੇ।
ਤੇ ਸ਼ੁਰੂ ਤੋਂ ਮੇਰਾ ਗੋਲ ਸੀਗਾ ਕਿ ਮੈਂ ਆਪਣੇ ਕੰਟਰੀ ਦੇ ਲਈ ਆਪਣੇ ਮੈਡਲ ਲੈ ਕੇ ਆਵਾਂ ਤੇ ਸੁਪਨਾ ਸੀਗਾ। ਸਤਿ ਸ਼੍ਰੀ ਅਕਾਲ। ਹੋਰ ਵਧੀਆ ਸੀ ਇੱਥੇ। ਤੇ ਅਸੀਂ ਇਹ- ਇਸ ਵਾਰ ਮਤਲਬ ਬ੍ਰੌਂਜ਼ ਮੈਡਲ ਲੈ ਕੇ ਆਂਦਾ। ਮੇਰੀ ਪਹਿਲੀ ਓਲੰਪਿਕ ਸੀਗੀ ਤੇ ਉਹਦੇ ਵਿੱਚ ਮੈਂ ਬ੍ਰੌਂਜ਼ ਮੈਡਲ ਲੈ ਕੇ ਆਂਦਾ ਜੀ ਕੰ- ਆਪਣੇ ਦੇਸ਼ ਲਈ। ਬਹੁਤ ਜ਼ਿਆਦਾ ਮਾਣ, ਜ- ਜਿਸ ਹਿਸਾਬ ਨਾਲ ਮੈਨੂੰ ਇੱਥੇ ਪਹੁੰਚ ਤੇ ਪਿਆਰ ਮਿਲਿਆ ਵਾ ਸਾਨੂੰ। ਅਸੀਂ ਦਿੱਲੀ ਵੀ ਗਏ ਸੀ, ਉੱਥੇ ਵੀ ਸਾਨੂੰ ਪਿਆਰ ਮਿਲਿਆ ਤੇ ਵਧੀਆ ਲੱਗਿਆ ਜੀ।
ਜੀ, ਬਹੁਤ ਜ਼ਿਆਦਾ ਖੁਸ਼ੀ ਆ ਕਿਉਂਕਿ ਹਰ ਵਾਰੀ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਜਦੋਂ ਮੈਡਲ ਜਿੱਤ ਕੇ ਲੈ ਕੇ ਆਈਦਾ, ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਇੰਨੇ ਲੋਕ ਰਿਸੀਵ ਕਰਨ ਆਏ ਆ ਤੇ ਬਹੁਤ ਵੱਡੀ ਗੱਲ ਹੈ।
ਸਰ, ਗੋਲਡ ਮੈਡਲ ਦੀ ਆਸ ਸੀ, ਚਲੋ ਬ੍ਰੌਂਜ਼ ਮੈਡਲ ਹੀ ਆ ਗਿਆ, ਫਿਰ ਵੀ ਚਲੋ ਬਾਕੀ ਖਿਡਾਰੀਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਨਹੀਂ, ਸਾਰਿਆਂ ਨੇ ਵਧੀਆ ਕੀਤਾ ਜੀ, ਅਹ ਕਿਉਂਕਿ ਟੀਮ ਗੇਮ ਹੈ ਜੀ, ਸਾਰੇ ਵਧੀਆ ਪਰਫਾਰਮ ਕਰ ਰਹੇ ਆ ਤੇ ਟੀਮ ਦਾ ਮੈਡਲ ਆਇਆ। ਤੇ ਆਫ ਕੋਰਸ ਬਹੁਤ ਕਲੋਜ਼ਲੀ ਅਸੀਂ ਰਹਿ ਗਏ ਆ ਗੋਲਡ ਮੈਡਲ ਤੋਂ, ਬਟ I think ਜਿੱਦਾਂ ਜਿਹੜੇ ਸ- ਅਹ ਤਰੀਕੇ ਨਾਲ ਅਸੀਂ ਹਾਕੀ ਦਿਖਾਈ ਹੈ ਇਸ ਵਾਰੀ, ਉਹ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ, ਕਿਉਂਕਿ ਹਰ ਮੈਚ ਅਸੀਂ ਬਹੁਤ ਵਧੀਆ ਖੇਡੇ ਆ ਤੇ ਹੋਰ ਜ਼ਿਆਦਾ ਮਿਹਨਤ ਕਰਾਂਗੇ ਕਿ ਜਿਹੜਾ ਕਿ ਗੋਲਡ ਮੈਡਲ ਲੈ ਕੇ ਆਈਏ।
ਪੰਜਾਬ ਦੇ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਨਸ਼ੇ ਛੱਡ ਕੇ ਆਪਣੀ ਖੇਡ ਵੱਲ ਜਾਣ, ਆਪਣੇ ਪਿੰਡਾਂ 'ਚ ਗਰਾਊਂਡਾਂ ਨੂੰ ਤਿਆਰ ਕਰਨ, ਵੱਧ ਤੋਂ ਵੱਧ ਵੱਧ ਤੋਂ ਵੱਧ ਪ੍ਰੈਕਟਿਸ ਕਰਨ ਅਤੇ ਸਾਰਿਆਂ ਨੂੰ ਅਪੀਲ ਹੈ, ਮੀਡੀਆ ਨੂੰ ਅਪੀਲ ਹੈ ਕਿ ਜਿੰਨੀ ਤੋਂ ਵੱਧ ਤੋਂ ਵੱਧ ਇਹੀ ਮੀਡੀਆ 'ਤੇ ਫੈਲਾਇਆ ਜਾਵੇ ਕਿ ਆਪਣਾ ਨਸ਼ਿਆਂ ਤੋਂ ਦੂਰ।
ਅੱਜ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ, ਜਿਹੜੇ ਮਤਲਬ ਲੋਕ ਪੰਜਾਬ ਨੂੰ ਬਦਨਾਮ ਕਰਦੇ ਸੀ, ਉਹਨਾਂ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਸਰ ਪੰਜਾਬ ਦੇ ਉੱਤੇ ਕਈ ਵਾਰ ਆਫਤਾਂ ਆਈਆਂ, ਪੰਜਾਬ ਦੇ ਉੱਤੇ ਕਈ ਵਾਰ ਮਤਲਬ ਜਿਹੜਾ ਉਹ ਇਦਾਂ ਦੇ ਹੱਲੇ ਗੁੱਲੇ ਹੋਏ, ਕਿ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਹੁਣ ਵੀ ਕਰਦੀ ਸੈਂਟਰ ਗੌਰਮੈਂਟ, ਹੁਣ ਵੀ ਸੈਂਟਰ ਗੌਰਮੈਂਟ ਨੇ ਸਾਡੇ ਸਾਰੇ ਫੰਡ ਰੋਕਤੇ। ਸਭ ਤੋਂ ਦੀ ਗੱਲ ਕਿ ਪੰਜਾਬ ਤਰੱਕੀ ਨਾ ਕਰੇ, ਪਰ ਅੱਜ ਢਾਈ ਸਾਲ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਸੀਗਾ, ਜਿਹੜਾ ਖਿਡਾਰੀਆਂ ਤੇ ਕਰੋੜਾਂ ਰੁਪਈਆ ਲਾਇਆ ਔਰ ਐਡਵਾਂਸ ਦਿੱਤੇ। ਪਹਿਲੀਆਂ ਸਰਕਾਰਾਂ ਨੇ ਕੀ ਕਰਦੀਆਂ ਵੀ ਤੁਸੀਂ ਖੇਡ ਕੇ ਆਓ ਜੀ, ਫਿਰ ਪਤਾ ਨਹੀਂ ਕਿਸੇ ਨੂੰ ਕੋਈ ਦੇਣਾ ਕਿ ਨਹੀਂ ਦੇਣਾ। ਸਾਡੇ ਮੁੱਖ ਮੰਤਰੀ ਸਾਹਿਬ ਨੇ ਐਡਵਾਂਸ ਹਰ ਇੱਕ ਦੀ ਜਿਹੜੀ ਮਦਦ ਕੀਤੀ ਕਿ ਤੁਸੀਂ ਤਿਆਰੀ ਕਰੋ, ਚੰਗੇ ਮਤਲਬ ਜਿਹੜਾ ਜਾਓ ਚੰਗੀਆਂ ਜਗ੍ਹਾ ਦੇ ਉੱਤੇ, ਚੰਗੇ ਸਟੇਡੀਅਮ ਦੇਖੋ, ਚੰਗੀਆਂ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਵਿੱਚ ਜਾਓ, ਚੰਗੀਆਂ ਸਪੋਰਟਸ ਅਕੈਡਮੀਆਂ ਜਿਹੜੀਆਂ ਉਹਨਾਂ ਦੇ ਵਿੱਚ ਜਾਓ। ਉਹਦਾ ਸਿੱਟਾ ਕਿ ਅੱਜ ਆਪਾਂ ਮਤਲਬ ਜਿਹੜੇ ਦਸ ਖਿਡਾਰੀ ਪੰਜਾਬ ਦੇ ਇੱਕ ਟੀਮ ਦੇ ਵਿੱਚ ਆ ਰਹੇ ਔਰ ਪੰਜ ਅੰਮ੍ਰਿਤਸਰ ਦੇ, ਇਹ ਵੀ ਸਾਡੇ ਲਈ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਮੇਰੇ ਵਾਸਤੇ ਇਹ ਵੀ ਬੜੀ ਮਾਣ ਦੀ ਗੱਲ ਹੈ ਕਿ ਪੰਜ ਜਿਹੜੇ ਮਾਝੇ ਦੇ ਮਤਲਬ ਖਿਡਾਰੀ ਆ ਉਹ ਮਤਲਬ ਜਿਹੜੇ ਇਹਦੇ ਵਿੱਚ ਅੱਜ ਆ ਰਹੇ। ਸੋ ਅੱਜ ਪੰਜਾਬ ਦੀ ਬਹੁਤ ਗੌਰਵ।
मैं मेरा नाम दी इली है, मैं मनप्रीत सिंह दा वाइफ थी है। ये उसकी गुड़िया थी भी, भी गए थे। फिर ठीक है भाजी, इसके मनप्रीत की बात नहीं थी, बट पूरा टीम थी है, सारी बहुत खुशी थी है, वेरी प्राउड प्राउड मोमेंट थी फॉर the team सारी थी, क्योंकि सब कुछ प्लेयर थी, सब कुछ बढ़िया खेले थी है। सो हमने फैमिली लेके सिर्फ नहीं थी बट पूरा देश थी है, टीम बहुत बहुत प्राउड करना थी है। So congratulation to the team. फिर सारी सपोर्टर्स भी, सब कुछ फैमिली मेम्बर्स थी है, यही सपोर्ट ज़रूरी टीम थी है, ये रिजल्ट आया सी है।
ਵਧੀਆ ਸਰ, ਬੈਕ ਟੂ ਬੈਕ ਦੋ ਮੈਡਲ, ਦੋ ਵਾਰੀ ਮੈਡਲ ਲੈ ਕੇ ਆਏ ਓਲੰਪਿਕਸ ਤੋਂ, ਬਹੁਤ ਵਧੀਆ ਲੱਗਦਾ।
ਆਸ ਤੇ ਗੋਲਡ ਮੈਡਲ ਦੀ, ਚਲੋ ਦੋ ਮੈਡਲ ਲੈ, ਦੋ ਵੀ ਲਗਾਤਾਰ ਦੋ ਮੈਡਲ, ਕੀ ਕਹਿਣਾ ਚਾਹੁੰਦੇ ਹੋ?
ਇਸ ਵਾਰੀ ਤਾਂ ਪੂਰੀ ਗੋਲਡ ਮੈਡਲ ਦੀ ਆਸ ਸੀ ਇਹਨਾਂ ਤੋਂ। ਬਹੁਤ ਵਧੀਆ ਖੇਡੇ ਨੇ ਸੈਮੀਫਾਈਨਲ, ਚਲੋ ਬਾਈ ਚਾਂਸ ਉੱਤੇ ਥੱਲੇ ਹੋ ਗਿਆ ਕੰਮ, ਪਰ ਬਹੁਤ ਵਧੀਆ ਟੀਮ, ਬਹੁਤ ਸੋਹਣਾ ਖੇਡੀ ਹੈ ਥਰੂ ਆਊਟ ਦਾ।
ਦੇਖੋ, ਇਹ ਤੇ ਸਭ ਤੋਂ ਵੱਧ ਯੋਗਦਾਨ ਤੇ ਪਲੇਅਰਸ ਤੇ ਉਹਨਾਂ ਦੇ ਮਾਪਿਓ ਦਾ ਹੈਗਾ ਆ, ਜਿਨ੍ਹਾਂ ਨੇ ਇੰਨਾ ਸੈਕਰੀਫਾਈਸ ਕੀਤਾ ਹੈ ਔਰ ਇਹਨਾਂ ਪਲੇਅਰਾਂ ਨੇ ਪੰਜਾਬ ਦਾ ਨਾਮ, ਪੂਰੇ ਭਾਰਤ ਦਾ ਨਾਮ ਬਹੁਤ ਉੱਚਾ ਕੀਤਾ ਹੈ ਔਰ ਮੇਰੀਆਂ ਦੁਆਵਾਂ ਤੇ ਮੇਰੀਆਂ ਬੈਸਟ ਵਿਸ਼ੇਸ ਹਮੇਸ਼ਾ ਇਹਨਾਂ ਦੇ ਨਾਲ ਨੇ। ਇਸ ਤੋਂ ਇਲਾਵਾ ਮੈਂ ਸਮਝਦਾ ਕਿ ਇਹਨਾਂ ਪਲੇਅਰਾਂ ਦਾ ਇੱਕ ਅਹਿਮ ਯੋਗਦਾਨ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ ਦੇ ਵਿੱਚ।
ਅੱਜ ਬੜੇ ਮਾਣ ਦੀ ਗੱਲ ਹੈ, ਸਾਡੇ ਦੇਸ਼ ਦੇ ਜਿਹੜੇ ਓਲੰਪੀਅਨ ਨੇ ਅੱਜ ਗੁਰੂ ਨਗਰੀ ਪਹੁੰਚ ਰਹੇ ਨੇ, ਜਿਹੜੇ ਮੈਡਲ ਜਿੱਤ ਕੇ ਆਏ ਨੇ, ਅਸੀਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਇਹ ਬਹੁਤ ਹੀ ਵਧਾਈ ਦੇ ਪਾਤਰ ਨੇ, ਸਾਰਾ ਦੇਸ਼ ਹੀ ਵਧਾਈ ਦਾ ਪਾਤਰ ਹੈ, ਪੰਜਾਬ ਵਧਾਈ ਦਾ ਪਾਤਰ ਹੈ, ਸਾਡੇ ਨਗਰੀ ਗੁਰੂ ਨਗਰੀ ਵਧਾਈ ਦੀ ਪਾਤਰ ਹੈ ਕਿ ਜਿਸ ਧਰਤੀ ਦੀ ਜਰਖੇਜ ਧਰਤੀ ਚੋਂ ਇਹ ਨੌਜਵਾਨ ਪੈਦਾ ਹੋ ਕੇ ਆਪਣੀ।
ਪੈਰਿਸ ਓਲੰਪਿਕ ਵਿੱਚ ਇਤਿਹਾਸ ਰਚਣ ਵਾਲੀ ਹਾਕੀ ਟੀਮ ਦੇ ਖਿਡਾਰੀ ਸ਼ੁਕਰਾਨੇ ਵਜੋਂ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸਕੱਤਰ ਪ੍ਰਤਾਪ ਸਿੰਘ ਸਮੇਤ ਕਈ ਮਾਣਯੋਗ ਸ਼ਖਸੀਅਤਾਂ ਨੇ ਹਾਕੀ ਟੀਮ ਦਾ ਸਨਮਾਨ ਕੀਤਾ।
ਰੱਖ ਲਓ ਯਾਰ, ਫੇਰ ਚੱਲਦਾ।
ਬੜੇ ਲੰਮੇ ਸਮੇਂ ਤੋਂ ਬਾਅਦ ਓਲੰਪਿਕ ਦੇ ਵਿੱਚ ਸਾਡੇ ਕੈਪਟਨ ਡੀਐਸਪੀ ਸਾਹਿਬ ਤੇ, ਜਿਨ੍ਹਾਂ ਦਾ ਨਿਕਨੇਮ ਆਪਾਂ ਸਰਪੰਚ ਕਹਿੰਦੇ ਆ, ਉਹਨਾਂ ਦੀ ਕਮਾਂਡ ਥੱਲੇ ਓਲੰਪਿਕ ਦੇ ਵਿੱਚ ਬ੍ਰੌਂਜ਼ ਮੈਡਲ ਜਿਹੜਾ ਆ ਸਾਡੀ ਟੀਮ ਨੂੰ ਹਾਸਲ ਹੋਇਆ। ਤੇ ਮੈਂ ਇਸ ਗੱਲ ਦਾ ਵੀ ਮਾਣ ਤੇ ਫਖਰ ਮਹਿਸੂਸ ਕਰਦਾ ਕਿ ਬਹੁਤ ਲੰਮੇ ਸਮੇਂ ਤੋਂ ਜਦ ਵੀ ਪੰਜਾਬ ਦੇ ਨੌਜਵਾਨ ਇੰਡੀਆ ਦੀ ਟੀਮ ਦੇ ਵਿੱਚ, ਚਾਹੇ ਏਸ਼ੀਅਨ ਕੈਂਪ ਵਿੱਚ ਗਏ ਆ, ਚਾਹੇ ਓਲੰਪਿਕ ਦੇ ਵਿੱਚ ਗਏ ਆ, ਉਹ ਵੱਡੀ ਪ੍ਰਾਪਤੀ ਕਰਕੇ ਆਏ ਆ। ਸੋ ਮੈਂ ਸਾਰੀ ਟੀਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਇਹਨਾਂ ਦੇ ਚੰਗੇ ਭਵਿੱਖ ਦੀ।
ਦੇਖੋ ਜੀ, ਬਹੁਤ ਵਧੀਆ ਲੱਗ ਰਿਹਾ ਕਿਉਂਕਿ ਜੋ ਕੁਝ ਵੀ ਅਸੀਂ ਜ਼ਿੰਦਗੀ 'ਚ ਖੱਟ ਰਹੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਸਭ ਕੁਝ ਹੈ ਜੀ। ਤੇ ਲਾਸਟ ਟਾਈਮ ਵੀ ਅਸੀਂ ਜਦੋਂ ਮੈਡਲ ਲੈ ਕੇ ਆਏ ਸੀਗੇ, ਜਦੋਂ ਪੰਜਾਬ ਆਏ ਸੀਗੇ, ਅੰਮ੍ਰਿਤਸਰ ਆਏ ਸੀਗੇ, ਤੇ ਅਸੀਂ ਸਿੱਧਾ ਗੁਰੂ ਮਹਾਰਾਜ ਦੇ ਘਰੇ ਆਏ ਸੀਗੇ ਜੀ, ਦਰਸ਼ਨ ਕੀਤੇ ਉਹਨਾਂ ਦੇ, ਕਿਉਂਕਿ ਸਭ ਕੁਝ ਇੱਥੋਂ ਹੀ ਮਿਲਦਾ ਸਾਨੂੰ। ਤੇ ਇਸ ਵਾਰੀ ਵੀ ਅਸੀਂ ਇੱਦਾਂ ਹੀ ਕੀਤਾ ਹੈ ਤੇ ਬਹੁਤ ਖੁਸ਼ੀ ਆ। ਤੇ ਮਹਾਰਾਜ ਮਹਾਰਾਜ ਦੀ ਕਿਰਪਾ ਨਾਲ ਇੱਦਾਂ ਹੀ ਆਪਣਾ ਆਸ਼ੀਰਵਾਦ ਸਾਡੇ ਤੇ ਰੱਖਣ ਤੇ ਅਸੀਂ ਹੋਰ ਉਪਲਬਧੀਆਂ ਹਾਸਲ ਕਰੀਏ।
ਤੇ ਹੁਣ ਵੇਲਾ ਹੋ ਚੁੱਕਿਆ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅੱਜ ਸਵੇਰ ਤੋਂ ਨੰਗਲ ਵਿੱਚ ਪਈ ਬਰਸਾਤ ਨੇ ਜਿੱਥੇ ਆਮ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ, ਉੱਥੇ ਹੀ ਪਈ ਇਸ ਭਾਰੀ ਬਰਸਾਤ ਨਾਲ ਲੋਕਾਂ ਦੀਆਂ ਮੁਸ਼ਕਿਲਾਂ ਵੀ ਵੱਧ ਗਈਆਂ। ਬਰਸਾਤ ਕਾਰਨ ਸੀਵਰੇਜ ਅਤੇ ਬਰਸਾਤ ਦਾ ਪਾਣੀ ਉਹਨਾਂ ਦੇ ਘਰਾਂ ਵਿੱਚ ਤੇਜ਼ੀ ਨਾਲ ਦਾਖਲ ਹੋ ਗਿਆ, ਜਿਸ ਕਾਰਨ ਉਹਨਾਂ ਨੂੰ ਇਸ ਦੀ ਸਫਾਈ ਕਰਨ ਦਾ ਮੌਕਾ ਵੀ ਨਹੀਂ ਮਿਲਿਆ ਤੇ ਘਰਾਂ ਵਿੱਚ ਗੰਦਾ ਪਾਣੀ ਦਾਖਲ ਹੋ ਗਿਆ, ਜਿਸ ਕਰਕੇ ਉਹਨਾਂ ਦਾ ਕੀਮਤੀ ਸਮਾਨ ਵੀ ਨੁਕਸਾਨਿਆ ਗਿਆ। ਲੋਕਾਂ ਨੇ ਦੱਸਿਆ ਕਿ ਸੀਵਰੇਜ ਦਾ ਪਾਣੀ ਕੱਢਣ ਲਈ ਉਸ ਥਾਂ ਤੇ ਲਗਾਈਆਂ ਗਈਆਂ ਦੋ ਮੋਟਰਾਂ ਚੋਂ ਇੱਕ ਮੋਟਰ ਤਾਂ ਟੁੱਟ ਗਈ ਅਤੇ ਉਹ ਵੀ ਬੰਦ ਹੋਣ ਕਾਰਨ ਕਾਫੀ ਸਮੇਂ ਤੋਂ ਪਾਣੀ ਬਾਹਰ ਨਹੀਂ ਆ ਰਿਹਾ। ਇਸ ਸਮੱਸਿਆ ਨੂੰ ਲੈ ਕੇ ਵਾਸੀਆਂ ਵਿੱਚ ਭਾਰੀ ਰੋਸ ਪਾਇਆ ਗਿਆ। ਉਹਨਾਂ ਕਿਹਾ ਕਿ ਵਿਭਾਗ ਵੱਲੋਂ ਪੁਖਤਾ ਪ੍ਰਬੰਧ ਕਰਕੇ ਦੂਜੀ ਮੋਟਰ ਦੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਬਰਸਾਤ ਦੇ ਮੌਸਮ ਵਿੱਚ ਅਜਿਹੀ ਸਥਿਤੀ ਪੈਦਾ ਨਾ ਹੋ ਸਕੇ।
क्या ਨਾਮ ਹੈ ਜੀ?
ਇਮਰਾਨ ਖਾਨ ਜੀ।
ਕਿਆ ਸਰ ਹਾਲਾਤ ਆਏ ਨਗਰ ਦੇ, ਕਿੱਦਾਂ ਦੇ ਹਾਲਾਤ ਬਣੇ, ਕੀ ਹੋਇਆ ਸਾਰੀ ਇਹ?
ਸਰ, ਇਹ ਬਹੁਤ ਬੁਰਾ ਹਾਲ ਹੈ। ਸਵੇਰ ਦੇ ਸਾਢੇ ਚਾਰ ਵਜੇ ਦੀ ਬਾਰਿਸ਼ ਲੱਗੀ ਤੇ ਅਸੀਂ ਤਕਰੀਬਨ ਤਿੰਨ ਚਾਰ ਵਜੇ ਅਸੀਂ ਉੱਥੇ ਮੋਟਰ ਦੇ ਕੋਲ ਵੀ ਗਏ। ਉੱਥੇ ਜਾ ਕੇ ਇਹ ਪਤਾ ਲੱਗਿਆ ਵਰਕਰਾਂ ਤੋਂ ਵੀ ਇੱਕ ਮੋਟਰ ਚੱਲਦੀ ਹੈ, ਜਿਹੜੀ ਦੂਜੀ ਮੋਟਰ ਹੈ ਕਾਫੀ ਟਾਈਮ ਤੇ ਬ- ਖਰਾਬ ਪਈ ਹੈ ਤੇ ਸੀਵਰੇਜ ਵਿਭਾਗ ਨੇ ਇਸ ਵਾਰ ਧਿਆਨ ਨਹੀਂ ਦਿੱਤਾ ਬਾਰਿਸ਼ ਦੇ ਵਕਤ। ਔਰ ਅੱਜ ਪਹਿਲੀ ਬਾਰਿਸ਼ ਪਈ ਨੰਗਲ ਦੇ ਵਿੱਚ, ਉਹਦੇ ਨਾਲ ਹੀ ਬੁਰਾ ਹਾਲ ਹੋ ਗਿਆ। ਪੂਰੇ ਮੁਹੱਲੇ ਦਾ ਤਕਰੀਬਨ ਸਮਾਨ ਸਾਰਾ ਹੀ ਖਰਾਬ ਹੈ।
ਡੇਰਾ ਬਾਬਾ ਨਾਨਕ 'ਚ ਹੋਣ ਜਾ ਰਹੀ ਜਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਸਰਗਰਮੀਆਂ ਤੇਜ਼ ਕੀਤੀਆਂ ਹੋਈਆਂ ਨੇ ਅਤੇ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਜਿਮਨੀ ਚੋਣ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਘੁੰਮਣ ਕਲਾਂ ਵਿਖੇ ਆਪ ਵਰਕਰਾਂ ਦੀ ਭਰਵੀਂ ਮੀਟਿੰਗ ਕੀਤੀ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਜਿਮਨੀ ਚੋਣ ਦੇ ਇੰਚਾਰਜ ਕੈਬਨਿਟ ਕੁਲਦੀਪ ਸਿੰਘ ਧਾਲੀਵਾਲ ਅਤੇ ਉਪ ਇੰਚਾਰਜ ਅਮਨ ਸ਼ੇਰ ਸਿੰਘ ਸੈਰੀ ਕਲਸੀ ਵੱਲੋਂ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਹਲਕਾ ਡੇਰਾ ਬਾਬਾ ਨਾਨਕ ਪੰਜਾਹ ਸਾਲਾਂ ਤੋਂ ਵੱਖ-ਵੱਖ ਪਰਿਵਾਰਾਂ ਦਾ ਦਬਦਬਾ ਰਿਹਾ ਹੈ ਤੇ ਪਰ ਹੋਣ ਜਾ ਰਹੀ ਜਿਮਨੀ ਚੋਣ ਆਮ ਆਦਮੀ ਪਾਰਟੀ ਬਦਲਾਅ ਲਿਆਵੇਗੀ। ਇਸ ਮੌਕੇ ਕੁਲਦੀਪ ਧਾਲੀਵਾਲ ਨੇ ਹਲਕੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਸੱਦਾ ਦਿੱਤਾ ਕਿ ਜਿਮਨੀ ਚੋਣਾਂ ਵਿੱਚ ਇਸ ਵਾਰ ਪਰਿਵਾਰਵਾਦ ਦੀ ਰਾਜਨੀਤੀ ਦਾ ਖਾਤਮਾ ਕਰ ਦਿਓ। ਇਸ ਦੇ ਨਾਲ ਹੀ ਕੁਲਦੀਪ ਸਿੰਘ ਧਾਲੀਵਾਲ ਨੇ ਹੋਰ ਸਿਆਸੀ ਲੀਡਰਾਂ ਤੇ ਵੀ ਤੰਜ ਕੱਸੇ। ਇਸ ਮੌਕੇ ਹਲਕਾ ਇੰਚਾਰਜ ਕੁਲਦੀਪ ਸਿੰਘ ਰੰਧਾਵਾ ਵੱਲੋਂ ਇਕੱਤਰ ਹੋਏ ਲੋਕਾਂ ਦਾ ਧੰਨਵਾਦ ਕੀਤਾ ਗਿਆ।
ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਧਾਰੀਵਾਲ ਪਿੰਡ ਜਿਹੜੇ ਉੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਆਗੂ ਨੇ, ਉਹਨਾਂ ਦੇ ਸਾਰਿਆਂ ਦੀ ਮੀਟਿੰਗ ਕੀਤੀ ਔਰ ਆ ਰਹੀ ਜਿਮਨੀ ਚੋਣ ਦੀ ਤਿਆਰੀ ਵਾਸਤੇ ਸਾਰਿਆਂ ਨੂੰ ਜਿਹੜਾ ਪ੍ਰੇਰਿਆ ਔਰ ਸਭ ਨੂੰ ਕਿਹਾ ਕਿ ਵਿਕਾਸ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹਰ ਪੱਖੋਂ ਸਾਰੇ ਪੰਜਾਬ ਦਾ ਕਰ ਰਹੀ ਹੈ। ਡੇਰੇ ਬਾਬੇ ਨਾਨਕ ਦਾ ਵੀ ਵਿਕਾਸ ਸਭ ਨੂੰ ਕਿਹਾ ਕਿ ਜੇ ਕਿਸੇ ਦੇ ਪਿੰਡ ਦਾ ਕੋਈ ਕੰਮ ਹੋਣ ਵਾਲਾ ਰਹਿੰਦਾ ਉਹ ਦੱਸ ਸਕਦਾ, ਸਭ ਦਾ ਅਸੀਂ ਵਿਕਾਸ ਜਿਹੜਾ ਬਰਾਬਰ ਦਾ ਕਰਨਾ। ਇਸ ਕਰਕੇ ਅੱਜ ਅਸੀਂ ਇਲੈਕਸ਼ਨ ਦੇ ਸੰਬੰਧ ਵਿੱਚ ਇਸ ਏਰੀਏ ਦੀ ਪਲੇਠੀ ਮੀਟਿੰਗ ਕੀਤੀ ਆ। ਅਸੀਂ ਦੋ ਦਿਨਾਂ ਬਾਅਦ ਜਿਹੜਾ ਦੋ ਜਾਂ ਤਿੰਨ ਦਿਨ ਬਾਅਦ ਅਸੀਂ ਕਲਾਨੌਰ ਦੀ ਮੀਟਿੰਗ ਵੀ ਕਰ ਰਹੇ। ਪਹਿਲਾਂ ਅਸੀਂ ਡੇਰਾ ਬਾਬਾ ਨਾਨਕ ਦੀ ਕੀਤੀ, ਇਹ ਤੋਂ ਬਾਅਦ ਫਿਰ ਅਸੀਂ ਜਿਹੜੇ ਹਲਕੇ ਦੇ ਵੱਡੇ ਪਿੰਡ ਹੈ ਉਹਨਾਂ 'ਚ ਮੀਟਿੰਗਾਂ ਕਰਾਂਗੇ। ਡੇਰਾ ਬਾਬਾ ਨਾਨਕ ਦੇ ਹਰ ਪਿੰਡ ਵਿੱਚ ਜਾ ਕੇ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਪੰਜਾਹ ਸਾਲਾਂ ਤੋਂ ਜਿਹੜਾ ਤੁਹਾਡੇ ਹਲਕੇ ਦੇ ਵਿੱਚ ਪਰਿਵਾਰਵਾਦ ਚੱਲ ਰਿਹਾ, ਇਸ ਪਰਿਵਾਰਵਾਦ ਨੂੰ ਜਿਹੜਾ ਖਤਮ ਕੀਤਾ ਜਾਵੇ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਜਿਹੜਾ ਮੌਕਾ ਦਿੱਤਾ ਜਾਵੇ।
ਰੂਪਨਗਰ ਦੀ ਪ੍ਰੀਤ ਕਲੋਨੀ ਵਿੱਚ ਅੱਜ ਦਿਨ ਦਿਹਾੜੇ ਇੱਕ ਘਟਨਾ ਵਾਪਰੀ ਹੈ। ਪ੍ਰੀਤ ਕਲੋਨੀ ਦੇ ਵਿੱਚ ਰਹਿਣ ਵਾਲੇ ਰਿਟਾਇਰਡ ਐਸਡੀਓ ਸੁਖਜਿੰਦਰ ਸਿੰਘ ਦੇ ਘਰ ਦੋ ਲੁਟੇਰਿਆਂ ਵੱਲੋਂ ਮਕਾਨ ਵੇਖਣ ਦੇ ਬਹਾਨੇ ਅੰਦਰ ਵੜੇ ਅਤੇ ਅੰਦਰ ਜਾ ਕੇ ਪਿਸਤੌਲ ਦੀ ਨੋਕ ਤੇ ਉਹਨਾਂ ਘਰੋਂ ਮੁੰਦੀ, ਕੜਾ, ਚੈੱਕ ਅਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਪੀੜਤ ਸੁਖਵਿੰਦਰ ਸਿੰਘ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ। ਮੌਕੇ ਤੇ ਪਹੁੰਚੇ ਥਾਣਾ ਸਿਟੀ ਦੇ ਐਸਐਚਓ ਪਵਨ ਕੁਮਾਰ ਨੇ ਛੇਤੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਹੀ ਹੈ।
ਅੰਕਲ ਦਾ ਫੋਨ ਆਇਆ ਜੀ ਤਕਰੀਬਨ ਬਾਰਾਂ ਚੌਵੀ ਤੇ, ਜੋ ਮੋਬਾਈਲ ਵਿੱਚ ਨੋਟ ਹੈ ਜੀ। ਤੇ ਅੰਕਲ ਕਹਿੰਦੇ ਕਹਿੰਦੇ ਕੁਲਦੀਪ ਮ- ਕਿ ਮੈਨੂੰ ਬੰਦੇ ਘਰੇ ਆਏ ਕਿ ਮੈਨੂੰ ਪਹਿਲਾਂ ਮਕਾਨ ਦੇਖਣ ਦੇ ਬਹਾਨੇ ਆਏ ਸੀ, ਮੈਨੂੰ ਅੰਦਰ ਜਦੇ ਵੜਿਆ, ਮੇਰੇ ਤੇ ਪਾਣੀ ਪੀਆ, ਉਸ ਤੋਂ ਬਾਅਦ ਮੈਨੂੰ ਬੰਨ ਲਿਆ ਉਹਨਾਂ ਨੇ ਰਿਵਾਲਵਰ ਦੇ ਨੋਕ ਤੇ, ਰਿਵਾਲਵਰ ਦਿਖਾਤੇ ਮੈਨੂੰ ਉਹਨਾਂ ਨੇ, ਦੋਨਾਂ ਕੋਲ ਰਿਵਾਲਵਰ ਸੀ।
ਪਿਸਟਲ ਸੀ ਤੇ ਉਹ ਫਿਰ ਮੈਨੂੰ ਬੰਨਤਾ ਉਹਨਾਂ ਨੇ, ਮੇਰੇ ਪਟਕੇ ਨਾਲ ਮੇਰੇ ਪੈਰਾਂ ਨੂੰ ਬੰਨਤਾ ਤੇ ਰੱਸੀ ਬੈਗ ਵਿੱਚ ਸੀ, ਉਹਦੇ ਨਾਲ ਮੇਰੇ ਹੱਥ ਬੰਨਤੇ ਤੇ ਮੇਰੇ ਕੜਾ ਲਾ ਲਿਆ, ਮੁੰਦੀਆਂ ਲਾ ਲਈਆਂ ਤੇ ਕੁਛ ਜਿਹੜੇ ਅਲਮਾਰੀਆਂ ਖੋਲ ਕੇ ਗਏ ਆ, ਉਹਦੇ ਚੋਂ ਕੈਸ਼ ਲੈ ਗਏ ਜੀ, ਕੁਛ ਕੱਢ ਕੇ ਜੀ।
ਅਤੇ ਬੈਗ ਪਾਇਆ ਹੋਇਆ ਸੀ ਉਹਨਾਂ ਨੇ, ਬੈਲ ਮਾਰੀ ਹੈ, ਮੈਂ ਆ ਕੇ ਦਰਵਾਜ਼ਾ ਖੋਲ੍ਹਿਆ ਅਤੇ ਕਹਿੰਦੇ ਮੈਨੂੰ ਮਾਂ ਪ੍ਰੋਪਰਟੀ ਲੈਣ ਭੇਜਿਆ ਬੱਸ ਸਟੈਂਡ ਤੋਂ ਵੀ ਤੁਸੀਂ ਕੋਈ ਮਕਾਨ ਵੇਚਣਾ, ਇੱਦਾਂ ਕਰਨਾ। ਮੈਂ ਕਿਹਾ ਉਹ ਸਾਡੇ ਭਤੀਜੇ ਦਾ ਮਕਾਨ ਆ, ਉਹ ਵੇਚਣਾ। ਮੈਂ ਕਿਹਾ ਨਾਲ ਇੱਧਰ ਸਾਡਾ ਹੈਗਾ। ਫਿਰ ਆ ਕੇ ਇੱਧਰ ਮਕਾਨ ਦੇਖਣ ਲੱਗ ਗਏ, ਦੇਖ ਕੇ ਆ ਕੇ ਬੈਠ ਗਏ ਉਰੇ। ਫਿਰ ਪਾਣੀ ਪੀਤਾ ਉਹਨਾਂ ਨੇ, ਕਹਿੰਦੇ ਪਾਣੀ ਪਿਲਾਓ ਸਾਨੂੰ। ਪਾਣੀ ਪਿਲਾਇਆ ਮੈਂ ਦੋਨਾਂ ਨੂੰ। ਉਹ ਤੋਂ ਫਿਰ ਕਹਿੰਦੇ ਪਿੱਛੇ ਕਮਰਾ ਦੇਖ ਲਈ ਦੁਬਾਰਾ, ਪਿੱਛੇ ਦੇਖਣ ਚਲੇ ਗਏ। ਬਾ ਫਿਰ ਉੱਥੇ ਮੈਨੂੰ ਉਹਨਾਂ ਨੇ ਰਿਵਾਲਵਰ ਦੀ ਨੋਕ 'ਤੇ ਉੱਥੇ ਬਿਠਾ ਲਿਆ, ਮੇਰੇ ਪੈਰ ਬੰਨ੍ਹਤੇ ਮੇਰੇ ਪਟਕੇ ਨਾਲ ਅਤੇ ਰੱਸੀ ਕੱਢ ਲਈ, ਰੱਸੀ ਨਾਲ ਬੰਨ੍ਹਣ ਲੱਗੇ। ਅਤੇ ਫਿਰ ਕਹਿੰਦੇ ਜੋ ਵੀ ਕੁਛ ਹੈ ਕੱਢ ਦੇ। ਮੇਰਾ ਡੈ ਡਾਇਮੰਡ ਦਾ ਕੜਾ ਸੀਗਾ, ਦੋ ਡਾਇਮੰਡ ਰਿੰਗ ਸੀਗੀਆਂ, ਘੜੀ ਸੀਗੀ ਇੱਕ ਅਤੇ ਕੈਸ਼ ਦਸ ਗਿਆਰਾਂ ਕੁ ਹਜ਼ਾਰ ਕੈਸ਼ ਪਿਆ ਸੀਗਾ ਅਤੇ ਬਾਕੀ ਕੈਸ਼ ਮੈਂ ਹੋਰ ਪਾਸੇ ਰੱਖਿਆ ਹੋਇਆ ਸੀਗਾ। ਕਹਿੰਦੇ ਕੱਢ ਦੇ, ਨਹੀਂ ਤਾਂ ਗੋਲੀ ਮਾਰ ਦੇਣੀ। ਉਹ ਕਹਿੰਦੇ ਮਾਰਦੇ ਮਾਰਦੇ ਗੋਲੀ, ਕੋਈ ਗੱਲ ਨਹੀਂ। ਅਤੇ ਮੈਂ ਇੱਦਾਂ ਕਰਕੇ ਉਹ ਲੁੱਟ ਕੇ ਮੈਨੂੰ ਬੰਨ੍ਹ ਕੇ ਅੰਦਰ ਆ ਦਰਵਾਜ਼ੇ ਬੰਦ ਕਰ।
ਅੰਮ੍ਰਿਤਸਰ ਦਿਹਾਤੀ ਦੇ ਥਾਣਾ ਜੰਡਿਆਲਾ ਗੁਰੂ ਦੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਲੋੜੀਂਦੇ ਚੋਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ, ਜਿਸ ਦੌਰਾਨ ਪੁਲਿਸ ਵੱਲੋਂ ਚੋਰਾਂ ਨੂੰ ਗ੍ਰਿਫਤਾਰ ਕਰ ਮੁੱਢਲੀ ਪੁੱਛ ਪੜਤਾਲ ਦੌਰਾਨ ਹੀ ਉਹਨਾਂ ਵੱਲੋਂ ਚੋਰੀ ਕੀਤੀਆਂ ਮੱਝਾਂ, ਟਰਾਂਸਫਾਰਮਰ, ਬਿਜਲੀ ਵਾਲੀਆਂ ਤਾਰਾਂ ਸਮੇਤ ਹੋਰ ਵੀ ਸਮਾਨ ਬਰਾਮਦ ਕੀਤਾ ਗਿਆ ਹੈ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਥਾਣਾ ਜੰਡਿਆਲਾ ਗੁਰੂ ਦੇ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਲਗਾਤਾਰ ਚੋਰਾਂ ਤੇ ਲੁਟੇਰਿਆਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਛੇ ਕਥਿਤ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਸ਼ੁਰੂਆਤੀ ਪੁੱਛ ਪੜਤਾਲ ਦੌਰਾਨ ਹੀ ਉਹਨਾਂ ਕੋਲੋਂ ਚੋਰੀ ਦੀਆਂ ਮੱਝਾਂ ਬਰਾਮਦ ਕਰਕੇ ਅਸਲ ਮਾਲਕਾਂ ਦੇ ਹਵਾਲੇ ਕਰ ਦਿੱਤੀਆਂ ਗਈਆਂ ਨੇ।
ਚੋਰਾਂ ਦੀਆਂ ਖਾਮਰਾਜ ਨੇ ਇਹਨਾਂ ਜਿਹੜੇ ਸੀਰੀਅਸ ਕ੍ਰਾਈਮ ਦੇ ਘੋੜੇ ਦੋਸ਼ੀ ਆ, ਉਹ ਮੁਹਿੰਮ ਚੱਲ ਰਹੀ ਸੀ, ਉਹ ਫੜੇ ਨੇ, ਜਿਨ੍ਹਾਂ ਦੇ ਵਿੱਚ ਹਾਲ ਹੀ ਵਿੱਚ ਥੋੜਾ ਸਮਾਂ ਪਹਿਲਾਂ ਇੱਕ ਆਦਮੀ ਕੁਲਦੀਪ ਸੀ ਆ, ਉਹਨੇ ਆਪਣੀ ਘਰਵਾਲੀ ਆਪਣੇ ਵੱਲੋਂ ਮਾਰ ਕੇ ਸੁੱਟ ਗਿਆ ਅੰਦਰ, ਪਰ ਉਹਦੀ ਜਾਨ ਬਚ ਗਈ।
ਇਸ ਦੇ ਨਾਲ ਹੀ ਟਰਾਂਸਫਾਰਮਰ ਦੇ ਚੋਰੀ ਦੀਆਂ ਤਾਰਾਂ ਬਰਾਮਦ ਕਰਨ ਦੇ ਨਾਲ-ਨਾਲ ਉਕਤ ਮਾਲ ਖਰੀਦਣ ਵਾਲੇ ਕਬਾੜੀਏ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਤੋਂ ਇਲਾਵਾ ਪੁਲਿਸ ਨੇ ਹੈਰੋਇਨ ਸਮੇਤ ਇੱਕ ਹੋਰ ਮੁਲਜ਼ਮ ਨੂੰ ਵੀ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀ ਨੇ ਕਿਹਾ ਕਿ ਇਲਾਕੇ ਵਿੱਚ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸ਼ਰਾਰਤੀ ਤੱਤਵਾਂ ਨੂੰ ਕਿਸੇ ਵੀ ਕੀਮਤ ਉੱਤੇ ਬਖਸ਼ਿਆ ਨਹੀਂ ਜਾਵੇਗਾ।
ਉਹ ਤਿੰਨ ਸੌ ਸੱਤ ਦੇ ਪਰਚੇ 'ਚ ਫੜਿਆ ਜੀ ਡੇਰਾ ਬਾਬਾ ਨਾਨਕ ਸਾਈਡ। ਦੂਸਰਾ ਦੋ ਚੋਰਾਂ ਦੇ ਗੈਂਗ ਫੜੇ ਆ ਜੀ, ਇੱਕ ਉਹ ਮੁਹਿੰਮ ਚੱਲ ਰਹੀ ਸੀ, ਉਹ ਫੜੇ ਨੇ, ਜਿਨ੍ਹਾਂ ਦੇ ਵਿੱਚ ਹਾਲ ਹੀ ਵਿੱਚ ਥੋੜਾ ਸਮਾਂ ਪਹਿਲਾਂ ਇੱਕ ਆਦਮੀ ਕੁਲਦੀਪ ਸੀ ਆ, ਉਹਨੇ ਆਪਣੀ ਘਰਵਾਲੀ ਨੂੰ ਆਪਣੇ ਵੱਲੋਂ ਮਾਰ ਕੇ ਸੁੱਟ ਗਏ ਅੰਦਰ, ਪਰ ਉਹਦੀ ਜਾਨ ਬਚ ਗਈ।
ਉਹਨਾਂ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਕਥਿਤ ਮੁਲਜ਼ਮਾਂ ਨੂੰ ਪੁਲਿਸ ਵੱਲੋਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ, ਤਾਂ ਜੋ ਪੁੱਛ ਪੜਤਾਲ ਦੌਰਾਨ ਇਹਨਾਂ ਕੋਲੋਂ ਹੋਰ ਵੀ ਖੁਲਾਸੇ ਅਤੇ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ।
ਉਹ ਤਿੰਨ ਸੌ ਸੱਤ ਦੇ ਪਰਚੇ 'ਚ ਫੜਿਆ ਜੀ ਡੇਰਾ ਬਾਬਾ ਨਾਨਕ ਸਾਈਡ ਤੋਂ। ਦੂਸਰਾ ਦੋ ਚੋਰਾਂ ਦੇ ਗੈਂਗ ਫੜੇ ਆ ਜੀ। ਇੱਕ ਮੱਝਾਂ ਚੋਰੀ ਕਰਨ ਵਾਲਾ ਗੈਂਗ ਸਾਡੇ ਨਵਾਂ ਪਿੰਡ ਚੌਂਕੀ ਇੰਚਾਰਜ ਰਿਸ਼ਪਾਲ ਜੀ ਨੇ ਫੜਿਆ। ਉਹ ਮੱਝਾਂ ਬਰਾਮਦ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਮਾਲਕਾਂ ਦੇ ਸਪੁਰਦ ਕਰ ਦਿੱਤੀਆਂ ਗਈਆਂ, ਉਹ ਦੋਸ਼ੀ ਅਰੈਸਟ ਨੇ। ਇਸ ਤੋਂ ਇਲਾਵਾ ਇਧਰ ਧਾਰੜ ਸਾਈਡ ਆ, ਪਿੰਡਾਂ ਦੇ ਵਿੱਚ ਤਾਰਾਂ ਤੇ ਟਰਾਂਸਫਾਰਮਰ ਮੋਟਰਾਂ ਦੀ ਚੋਰੀ ਵਾਲੇ ਹੀ ਉਹ ਦੋ ਦੋ ਮੁਲਜ਼ਮ ਫੜੇ ਆ। ਉਹ ਅੱਗੇ ਜਿਹੜੇ ਕਬਾੜੀਏ ਨੂੰ ਸਮਾਨ ਵੇਚਦੇ ਸੀ, ਉਹ ਕਬਾੜੀਆ ਵੀ ਅਰੈਸਟ ਕੀਤਾ ਤੇ ਸਮਾਨ ਦੀ ਬਰਾਮਦਗੀ ਹੋਈ ਹੈ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਜੀ, ਜਿਹੜਾ ਡਰੱਗ ਨਾਲ ਰਿਲੇਟਡ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲਦੀ ਆ, ਉਹਦੇ ਵਿੱਚ ਵੀ ਸਾਡੀ ਟੀਮ ਨੇ ਸਫਲਤਾ ਹਾਸਲ ਕੀਤੀ ਆ। ਇੱਥੇ ਇੱਕ ਗਗਨਦੀਪ ਗੱਗੀ ਕਾਫੀ ਬਦਨਾਮ ਸੀਗਾ, ਉਹਦੇ ਕੋਲ ਹੈਰੋਇਨ ਬਰਾਮਦ ਕੀਤੀ ਆ, ਉਹਦੀ ਵੀ ਅਰੈਸਟ ਪਾਈ ਆ ਜੀ। ਤੇ ਥੋੜੇ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਹੀ ਨੰਗਲ ਗੁਰੂ ਵੀ ਇੱਕ ਘਰੇਲੂ ਝਗੜੇ ਨੂੰ ਲੈ ਕੇ ਉਹਦੇ ਦੂਸਰੀ ਧਿਰ ਦੇ ਸਾਥੀ ਆਏ, ਉਹ ਗੋਲੀਆਂ ਚਲਾ ਕੇ ਭੱਜ ਗਏ ਸੀ, ਉਹ 'ਚ ਜ਼ਖਮੀ ਹੋਏ ਤਿੰਨ ਬੰਦੇ। ਅੱਠ ਬੰਦਿਆਂ ਦੇ ਐਫ ਆਈ ਆਰ ਦਰਜ ਕੀਤੀ, ਜਿਨ੍ਹਾਂ 'ਚੋਂ ਚਾਰ ਬੰਦੇ ਉਹਨਾਂ 'ਚ ਅਰੈਸਟ ਹੋ ਚੁੱਕੇ ਨੇ।
ਸ਼ਹੀਦਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਇਲਾਕੇ ਤੋਂ ਇਲਾਵਾ ਦੂਰੋਂ ਨੇੜੇ ਦੀ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਕੇ ਰੇਤਾ ਪਾਉਣ ਦੀ ਸੇਵਾ ਕੀਤੀ। ਪਵਿੱਤਰ ਸਰੋਵਰ ਵਿੱਚ ਰੇਤਾ ਪਾਉਣ ਦੀ ਸੇਵਾ ਦਾ ਕਾਰਜ ਕਰ ਰਹੇ ਕਾਰ ਸੇਵਾ ਵਾਲੇ ਬਾਬਾ ਗੁਲਜ਼ਾਰ ਸਿੰਘ ਮਹਾਂਪੁਰਖ ਨੇ ਕਿਹਾ ਕਿ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਨੇਪਰੇ ਚੜ੍ਹ ਰਹੀ ਹੈ। ਇਸ ਮੌਕੇ ਤੇ ਸੰਗਤ ਵੱਲੋਂ ਰੇਤਾ ਪਾਉਣ ਦੀ ਸੇਵਾ ਕਰਦਿਆਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਦੇ ਨਾਮ ਦੇ ਜਾਪ ਵੀ ਕੀਤੇ ਗਏ। ਜ਼ਿਕਰਯੋਗ ਹੈ ਕਿ ਪਿਛਲੇ ਹਫ਼ਤੇ ਦਿਨ ਐਤਵਾਰ ਨੂੰ ਹੀ ਇਸ ਪਵਿੱਤਰ ਸਰੋਵਰ ਵਿੱਚ ਗਾਰ ਦੀ ਸੇਵਾ ਸੰਗਤ ਵੱਲੋਂ ਕੱਢੀ ਗਈ ਸੀ ਤੇ ਹੁਣ ਸਰੋਵਰ ਦੀ ਪੂਰੀ ਤਰ੍ਹਾਂ ਸਾਫ਼ ਸਫਾਈ ਕਰਨ ਉਪਰੰਤ ਰੇਤਾ ਪਾਉਣ ਦਾ ਕਾਰਜ ਆਰੰਭਿਆ ਗਿਆ ਹੈ, ਜਿਸ ਵਿੱਚ ਸੰਗਤ ਵੱਲੋਂ ਸਰੋਵਰ ਵਿੱਚ ਰੇਤਾ ਪਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਮੌਕੇ ਬਾਬਾ ਗੁਲਜ਼ਾਰ ਸਿੰਘ ਮਹਾਂਪੁਰਖ ਨੇ ਸਮੁੱਚੀ ਸੰਗਤ ਦਾ ਸੇਵਾ ਕਰਨ ਤੇ ਧੰਨਵਾਦ ਕੀਤਾ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਅਸਥਾਨ ਤੇ ਜੋ ਕਿ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਹੈ, ਇਸ ਦੇ ਵਿੱਚ ਸੰਗਤਾਂ ਨੇ ਦੂਰ ਦੁਰਾਡੇ ਤੋਂ ਆ ਕੇ ਬਹੁਤ ਵੱਡਾ ਸੇਵਾ ਦੇ ਵਿੱਚ ਯੋਗਦਾਨ ਪਾਇਆ ਹੈ। ਤੇ ਪਹਿਲਾਂ ਸਰੋਵਰ ਦੇ ਵਿੱਚੋਂ ਸਰੇ- ਰੇਤਾ ਬਾਹਰ ਕੱਢਿਆ ਗਿਆ, ਸਫਾਈ ਕਰਾਈ ਗਈ। ਹੁਣ ਸਫਾਈ ਕਰਕੇ, ਰੰਗ ਰੋਗਨ ਕਰਕੇ ਤੇ ਸਰੋਵਰ ਦੇ ਵਿੱਚ ਦੁਬਾਰੇ ਸਾਫ਼ ਰੇਤਾ ਪਾਈ ਜਾ ਰਹੀ ਹੈ, ਜਿਸ ਦੇ ਨਾਲ ਕਿ ਸਰੋਵਰ ਦਾ ਪਾਣੀ ਸਾਫ਼ ਰਵੇ। ਤੇ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਦੂਰੋਂ ਦੂਰੋਂ ਚੱਲ ਕੇ ਸੰਗਤਾਂ ਆਪਣੇ ਘਰਾਂ ਵਿੱਚ ਆ ਕੇ ਗੁਰੂ ਘਰ ਦੇ ਅਸਥਾਨ ਤੇ ਸਰੋਵਰ ਦੀ ਸੇਵਾ ਕਰ ਰਹੀਆਂ ਹਨ। ਇਹ ਜਿਹੜੀ ਕਾਰ ਸੇਵਾ ਹੈ, ਜਥੇਦਾਰ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਸੰਗਤਾਂ ਬਹੁਤ ਵੱਡਾ ਯੋਗਦਾਨ ਪਾ ਰਹੀਆਂ ਹਨ। ਤੇ ਨਾਲ ਦੀ ਨਾਲ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰੂ ਘਰ ਦੇ ਸਥਾਨਾਂ ਦੀ, ਬਿਲਡਿੰਗਾਂ ਦੀ, ਇਮਾਰਤਾਂ ਦੀ ਜੋ ਸੇਵਾ ਚੱਲ ਰਹੀ ਹੈ ਤੇ ਆਪਣੀ ਦਸਾਂ ਨਵਾਂ ਦੀ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਸੰਗਤਾਂ ਆਪਣਾ ਦਸਵੰਧ ਪਾ ਕੇ ਆਪਣੀ ਕਮਾਈ ਨੂੰ ਸਫਲ ਕਰਨ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਪੂਜਨੀਕ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਅੱਜ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਹੈ, ਜਿਹਦੇ ਵਿੱਚ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਸੇਵਾ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਔਰ ਮੈਂ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਆਓ ਅੱਜ ਆਪਾਂ ਕਾਰ ਸੇਵਾ ਦੇ ਵਿੱਚ ਹਿੱਸਾ ਪਾ ਕੇ ਜੋ ਕਿ ਸਰੋਵਰ ਦੇ ਵਿੱਚ ਰੇਤਾ ਪਾਉਣ ਦੀ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਆਪਾਂ ਹਿੱਸਾ ਪਾਈਏ ਔਰ ਸੰਗ ਆਪਾਂ ਲਾਹਾ ਲਈਏ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਆਸ਼ੀਰਵਾਦ ਲੈ ਕੇ ਆਪਾਂ ਆਪਣੀ ਜਿਹੜੀ ਜ਼ਿੰਦਗੀ ਆ ਉਹਨੂੰ ਸਫਲ ਕਰੀਏ।
ਨਵੀਆਂ ਕਲਮਾਂ ਨਵੀਂ ਉਡਾਨ ਭਾਗ ਦੋ ਜ਼ਿਲ੍ਹਾ ਰੋਪੜ ਵਿੱਚ ਪੰਦਰਾਂ ਅਗਸਤ ਨੂੰ ਸਵੇਰੇ ਬਾਰਾਂ ਲੋਕ ਅਰਪਣ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਗੁਰਵਿੰਦਰ ਸਿੰਘ ਕਲਸੀ, ਸੰਪਾਦਕ ਨਵੀਆਂ ਕਲਮਾਂ ਨਵੀਂ ਉਡਾਨ ਨੇ ਦੱਸਿਆ ਕਿ ਸਾਡੀ ਟੀਮ ਵਿੱਚ ਮੈਡਮ ਮਨਦੀਪ ਰਿੰਪੀ, ਮਾਸਟਰ ਸੰਜੀਵ ਧਰਮਾਨੀ, ਰਾਜਵੀਰ ਸਿੰਘ ਚੌਂਤਾ ਅਤੇ ਜਤਿੰਦਰ ਸਿੰਘ ਸ਼ਾਮਲ ਨੇ। ਉਹਨਾਂ ਦੱਸਿਆ ਕਿ ਸਾਡੀ ਟੀਮ ਵੱਲੋਂ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸਵੇਰੇ ਬਾਰਾਂ ਵਜੇ ਬਲਾਕ ਪ੍ਰਾਇਮਰੀ ਦਫ਼ਤਰ ਰੋਪੜ ਦੋ ਰੂਪਨਗਰ ਵਿਖੇ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਉਹਨਾਂ ਦੱਸਿਆ ਕਿ ਸਮਾਗਮ ਨੂੰ ਪ੍ਰਭਾਵਸ਼ਾਲੀ ਬਣਾਉਣ ਲਈ ਵਿਦਿਆਰਥੀਆਂ ਵੱਲੋਂ ਆਪਣੀਆਂ ਹੱਥ ਲਿਖਤਾਂ ਨੂੰ ਸਟੇਜ ਤੇ ਪੜ੍ਹਿਆ ਜਾਵੇਗਾ। ਉਹਨਾਂ ਦੱਸਿਆ ਕਿ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਸੁੱਖੀ ਬਾਠ ਜੀ ਦੀ ਅਗਵਾਈ ਹੇਠ ਸੋਲਾਂ ਤੇ ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਕਰਵਾਈ ਜਾ ਰਹੀ ਦੋ ਰੋਜ਼ਾ ਅੰਤਰਰਾਸ਼ਟਰੀ ਬਾਲ ਲੇਖਕ ਕਾਨਫਰੰਸ ਸੰਬੰਧੀ ਵੀ ਜਾਣਕਾਰੀ ਦਿੱਤੀ ਜਾਵੇਗੀ। ਇਸ ਸੰਬੰਧੀ ਬੱਚਿਆਂ ਨੂੰ ਤਿਆਰੀ ਵੀ ਕਰਵਾਈ ਜਾ ਰਹੀ ਹੈ। ਥਾਣਾ ਟਾਂਡਾ ਪੁਲਿਸ ਨੇ ਹਲਕਾ ਉੜਮੁੜ ਦੇ ਬਲਾਕ ਟਾਂਡਾ ਅਧੀਨ ਪੈਂਦੇ ਪਿੰਡ ਬਾਬਕ ਦੇ ਇੱਕ ਮੰਦਬੁੱਧੀ ਲੜਕੇ ਦੇ ਉਸਦੇ ਭਰਾ ਨਾਲ ਜਾਨਲੇਵਾ ਤਰੀਕੇ ਨਾਲ ਕੁੱਟਮਾਰ ਕਰਨ ਤੇ ਤਿੰਨ ਨੌਜਵਾਨਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਮੁਲਜ਼ਮਾਂ ਦੀ ਪਛਾਣ ਹਰਮਨਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਪਿੰਡ ਬਾਬਕ, ਮਨਿੰਦਰ ਸਿੰਘ ਪੁੱਤਰ ਸ਼ਮਿੰਦਰ ਸਿੰਘ ਤੇ ਜਸਵੀਰ ਸਿੰਘ ਉਰਫ ਘੋੜਾ ਵਾਸੀ ਪਿੰਡ ਵਰਦਰੀਆ ਥਾਣਾ ਟਾਂਡਾ ਵਜੋਂ ਹੋਈ ਹੈ। ਟਾਂਡਾ ਪੁਲਿਸ ਨੇ ਇਹ ਮਾਮਲਾ ਕੁੱਟਮਾਰ ਦਾ ਸ਼ਿਕਾਰ ਹੋਏ ਲੜਕਿਆਂ ਦੇ ਪਿਤਾ ਸੁਰਜੀਤ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਬਾਬਕ ਦੇ ਬਿਆਨਾਂ ਦੇ ਆਧਾਰ ਤੇ ਦਰਜ ਕੀਤਾ ਹੈ। ਸੁਰਜੀਤ ਸਿੰਘ ਨੇ ਟਾਂਡਾ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਕਿ ਉਸਦੇ ਲੜਕੇ ਕਮਲਜੀਤ ਸਿੰਘ ਨਾਲ ਕੁਝ ਲੋਕਾਂ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਸਦੇ ਗੁੱਟ ਤੇ ਕਰੰਟ ਵੀ ਲਗਾਇਆ ਗਿਆ। ਪੀੜਤ ਪਰਿਵਾਰ ਵੱਲੋਂ ਆਵਾਜ਼ ਚੁੱਕਣ ਤੇ ਉਕਤ ਦੋਸ਼ੀਆਂ ਨੇ ਘਰ ਆ ਕੇ ਪਰਿਵਾਰ ਨੂੰ ਧਮਕੀ ਦਿੱਤੀ। ਟਾਂਡਾ ਪੁਲਿਸ ਨੇ ਸੁਰਜੀਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਉਕਤ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਹੁਣ ਜਾਂਦੇ ਆਂਦੇ ਇੱਕ ਨਜ਼ਰ ਅੱਜ ਦੇ ਮੌਸਮ ਦੇ ਹਾਲ ਤੇ। ਫਿਲਹਾਲ ਪੰਜਾਬੀ ਖਬਰਾਂ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।